ਇਹ ਮਾਮਲਾ ਸੀ ਇਹ ਗੁਰਪ੍ਰੀਤ ਸਿੰਘ ਤੇ ਸੁਖਜੀਤ ਸਿੰਘ ਭਾਗੀਵਤਨ ਪਿੰਡ ਦੇ ਹੈ ਦੋ ਜਣੇ। ਇਹ ਇੱਧਰੋਂ ਅੰਮ੍ਰਿਤਸਰੋਂ, ਫਿਰੋਜ਼ਪੁਰੋਂ ਹੈਰੋਇਨ ਲਿਆ ਕੇ ਤੇ ਇੱਧਰ ਸਪਲਾਈ ਕਰਦੇ। ਇਹ ਕਾਫੀ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਆ। ਪਹਿਲਾਂ ਵੀ ਇਹਨਾਂ ਤੇ ਕੇਸ ਦਰਜ ਆ। ਹੁਣ ਸਾਨੂੰ ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਮਗਰ ਲੱਗੇ ਨੂੰ, ਕਾਬੂ ਨਹੀਂ ਜਾ ਰਹੇ, ਤੇ ਕੱਲ੍ਹ ਅਸੀਂ ਫਿਰ ਇਹ ਸ਼ਾਮ ਨੂੰ ਕਾਬੂ ਕਰ ਲਏ, ਜਿਨ੍ਹਾਂ ਤੋਂ 260 ਗ੍ਰਾਮ ਹੈਰੋਇਨ ਤੇ 1350 ਨਸ਼ੀਲੀਆਂ ਗੋਲੀਆਂ। ਥਾਣਾ ਐਸਟੀਐਫ ਸੋਹਾਣਾ ਮੋਹਾਲੀ ਵੀ ਇਹਨਾਂ ਤੇ ਐਫਆਈਆਰ ਦਰਜ ਰਜਿਸਟਰ ਕੀਤੀ ਗਈ ਹੈ ਤੇ ਹੁਣ ਥਰਮਲ ਥਾਣੇ 'ਚ ਬੰਦ ਹਵਾਲਾ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਲਵਾਂਗੇ। ਅੱਗੇ ਵੇਖਦੇ ਹਾਂ ਤਫਤੀਸ਼ ਕੀ ਕਹਿੰਦੀ ਆ, ਕਿੱਥੋਂ ਲਿਆਉਂਦੇ ਆ ਇਹ, ਕਿਹਨੂੰ ਦਿੰਦੇ ਆ, ਇਹ ਹਜੇ ਕੋਸ਼ਿਸ਼ ਕਰਨੀ ਬਾਕੀ ਹੈ।
ਇਹ ਜਾ ਰਹੇ ਸੀ ਕਿਤੇ, ਡਿਲੀਵਰੀ ਦੇਣ ਜਾ ਰਹੇ ਸੀ ਫੜੇ?
ਲੈ ਕੇ ਆਏ ਸੀ ਇਹ ਇੱਧਰੋਂ, ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆਏ ਸੀਗੇ।
ਲੈ ਕੇ ਆਏ ਸੀ। ਅੱਗੇ ਕੀ
ਅੱਗੇ ਡਿਲੀਵਰੀ ਪਿੰਡ ਭਾਗੀ ਉਹਦਾ ਪਹੁੰਚਣਾ ਸੀ ਇਹਨਾਂ ਨੇ ਆਪਦੇ ਉੱਥੇ ਨੇੜੇ ਤਲਵੰਡੀ ਸਾਬੋ ਥਾਣੇ ਦੇ ਏਰੀਏ 'ਚ ਆਸੇ ਪਾਸੇ ਇਹ ਜਿਹੜਾ ਸਪਲਾਈ ਕਰਦੇ ਆ। ਬਾਕੀ ਅਜੇ ਪੁੱਛਗਿੱਛ ਕਰਨੀ ਬਾਕੀ ਹੈ ਡੂੰਘਾਈ ਨਾਲ, ਜੋ ਹਾਲਾਤ ਸਾਹਮਣੇ ਆਉਣਗੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਪਹਿਲਾਂ ਹੈਗੇ ਦੋ ਮੁਕੱਦਮੇ ਦਰਜ ਆ ਹੈਰੋਇਨ ਦੇ, ਇੱਕ 307 ਅਟੈਂਪਟ ਮਰਡਰ।
ਨਸ਼ਾ ਤਸਕਰੀ ਕਹਿ ਸਕਦੇ ਆਪਾਂ, ਨਸ਼ਾ ਤਸਕਰੀ ਹੀ ਹੈ।
ਹਾਂ, ਨਸ਼ਾ ਤਸਕਰੀ।
ਕਿੰਨੇ ਬੰਦੇ ਅਰੈਸਟ ਕੀਤੇ ਗਏ?
ਦੋ, ਗੁਰਪ੍ਰੀਤ ਸਿੰਘ ਤੇ ਸੁਖਜੀਤ ਸਿੰਘ।
ਆਪਸ 'ਚ ਇਹਨਾਂ ਦਾ ਕਨੈਕਸ਼ਨ ਕਿਵੇਂ ਹੈ, ਦੋਸਤ ਹੈ?
ਇੱਕੋ ਪਿੰਡ ਦੇ ਰਹਿਣ ਵਾਲੇ ਆ, ਇੱਕੋ ਪਿੰਡ ਦੇ ਰਹਿਣ ਵਾਲੇ ਆ।
ਅੱਛਾ, ਇੱਕੋ ਪਿੰਡ ਦੇ।
ਰਲ ਕੇ ਇੱਕ ਜਿਹੜਾ ਸੁਖਪ੍ਰੀਤ ਆ ਉਹ ਛੋਟਾ, ਉਹਦਾ ਪਤਾ ਨਹੀਂ ਲੱਗਦਾ ਵੀ ਹਾਂ ਇਹ ਇਸ ਤਰ੍ਹਾਂ ਕੰਮ ਕਰਦਾ ਹੋਊਗਾ। ਦੇਖੋ ਹੁਣ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਹਾਂਜੀ,
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ?
ਹੁਣ FIR ਦਰਜ ਹੋ ਗਈ ਇਹਨਾਂ ਤੇ, ਅੱਗੇ ਪੁਲਿਸ ਰਿਮਾਂਡ ਲਵਾਂਗੇ, ਅੱਗੇ ਜੋ ਕਾਰਵਾਈ ਹੋਊਗੀ ਕਰਾਂਗੇ।